ਮੰਮਾ। ਪਾਪਾ, ਉਹ ਸ਼ੀਸ਼ਾ ਖੋਲਿਓ, ਸ਼ੀਸ਼ਾ।
ਆ ਜਾਂਦੇ ਹਾਂ। ਹਾਂਜੀ, ਕੀ ਹਾਲ ਚਾਲ ਮਿੱਤਰੋ, ਸੱਜਣੋ, ਬੇਲੀਓ? ਨਾ ਬੜੋ ਰੌਲਾ ਨਾ ਪਾ, ਤੂੰ ਸ਼ੋਰ ਨਹੀਂ ਪਾਉਂਦਾ।
ਚਲੋ ਆ ਲਓ ਪੁੱਤ, ਮਿਲਕ ਕੇਕ ਤਾਜ਼ਾ ਬਣਾਇਆ ਮੈਂ ਪਤਾ ਸੀ।
ਕੀ?
ਮਿਲਕ ਕੇਕ ਕੱਟਣਾ ਸੀ।
ਕੇਕ?
ਮਿਲਕ ਬਰਫੀ।
ਕਿਹੜੀ ਮਿਲਕ ਬਰਫੀ?
ਯਮੀ ਯਮੀ ਹੁੰਦੀ ਹੈ।
ਕੀ ਕਰ ਰਹੇ ਹੋ?
ਪਾਪਾ, ਟ੍ਰੇਨ ਕੀ ਲੈ ਕੇ ਗਈ ਥੀ?
ਹੈਂ?
ਟ੍ਰੇਨ ਕੀ?
ਕਿਹੜੀ ਟ੍ਰੇਨ?
ਜੀ ਪਿੱਛੇ ਦੋ ਤਿੰਨ ਸ਼ੀਸ਼ੇ ਕੱਢ ਕੇ।
ਜਿਹੜੀ ਆਪਾਂ ਦੇਖੀ ਨਹੀਂ ਸੀ, ਉਹ ਉਹਦੇ ਪਿੱਛੇ ਦੇਖੀ ਹੋਈ ਸੀ। ਹੈਂ? ਕੀ ਦੇਖੀ ਹੋਈ ਸੀ?
ਉਹਦੇ ਸਮਾਨ ਸੀ।
ਉਹ ਕੀ ਹੁੰਦਾ, ਉਹਦਾ ਨਾਮ ਆਪਾਂ ਬਤਾ ਦੇ।
ਪਾਪਾ ਨੂੰ ਪਤਾ, ਮੈਨੂੰ ਨਹੀਂ ਪਤਾ।
ਪਾਪਾ ਬਤਾ ਦੋ।
ਨਾ, ਨਾ, ਪ੍ਰਤਾਪ ਸਿੰਘ SHER GILL ਗੱਡੀ ਚ। ਸੋਹਣਾ ਨਹੀਂ ਹੁਣ, ਅੱਖਾਂ ਬੰਦ ਕਰ ਲੈ।
ਸੌਈਂ ਨਾ ਪੁੱਤ, ਫਿਰ ਰਾਤ ਨੂੰ ਨੀਂਦ ਆਉਣੀ।
ਉਹ ਤੇ ਜਾ ਕੇ ਸੌਂ ਜਾ, ਤੇ ਜਾ ਕੇ ਨੀਂਦ ਆਉਣੀ ਬੱਚੇ ਨੂੰ। ਹੁਣ ਨਾ ਸੌਂ, ਫਿਰ ਤੈਨੂੰ ਨੀਂਦ ਖਰਾਬ ਹੋ ਜਾਊ। ਜਾ ਕੇ ਸੌਂ ਜਾ, ਰਾਤ ਨੂੰ ਜਾ ਕੇ ਨੀਂਦ।
ਹਾਂਜੀ, ਕੌਣ ਕੌਣ ਕਿੱਥੋਂ ਕਿੱਥੋਂ ਦੇਖ ਰਿਹਾ ਭਾਈ? ਕੋਈ ਮੈਸੇਜ ਨਹੀਂ ਕਰ ਰਿਹਾ।
ਉਸ ਤੋਂ ਬਾਅਦ ਆਪਾਂ
ਕਿਆ ਹਾਲ ਚਾਲ ਨੇ? Hello, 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 hello. ਕੀ ਹਾਲ ਆ ਵੀਰਾ ਜੀ? ਵਧੀਆ ਜੀ, ਵਧੀਆ। ਤੁਸੀਂ ਸੁਣਾਓ, ਠੀਕ ਠਾਕ ਹੋ? ਮਾਨ, ਮਾਨਟਾ ਸਿੱਧੂ, ਕੀ ਹਾਲ ਆ ਵੀਰ ਦੇ? ਹੋਰ ਸੁਣਾਓ, ਕਿਆ ਹਾਲ ਚਾਲ ਨੇ? ਸਿਸਟਰ ਆ, ਓਕੇ, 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 ਭੈਣ ਮੇਰੀ ਓਕੇ। ਇੱਕ ਤਾਂ ਪਤਾ ਕੀ ਆ, ਆਈਡੀਆਂ ਦੇ ਇਹਦੇ ਨਾਮ ਤੋਂ ਇਦਾਂ ਫਿਰ ਪਤਾ ਨਹੀਂ ਲੱਗਦਾ। ਜੇ ਮਤਲਬ ਆਈਡੀ ਦਾ ਨਾਮ ਲਿਖਿਆ ਹੋਇਆ ਪਿਆ ਨਾ, ਸਿੰਘ ਜਾਂ ਕੌਰ, ਫਿਰ ਪਤਾ ਲੱਗ ਜਾਂਦਾ ਵੀ ਹਨਾ, ਵੀ ਇਹ ਭੈਣ ਆ ਜਾਂ ਭਾਈ ਆ। ਕੁਛ ਮੇਰੀ ਆਦਤ ਆ, ਮੇਰੀ ਵੀਰਾ ਜੀ ਕਹਿਣ ਦੀ ਆਦਤ ਆ ਮੇਰੀ ਊਈਂ। ਹਰ ਇੱਕ ਨੂੰ ਕੋਈ ਵੀ ਆ, ਚਾਹੇ ਮੇਰੀ ਆਦਤ ਆ, ਕੀ ਹਾਲ ਆ ਵੀਰਾ ਜੀ, ਵੀਰਾ ਜੀ, ਵੀਰਾ ਜੀ, ਬਸ ਮੇਰੀ ਆਦਤ ਚੜ੍ਹਿਆ ਵਾ ਮੂੰਹ ਤੇ ਵੀਰਾ ਜੀ। ਹੋਰ ਜੀ ਵੀਰਾ ਜੀ, ਕੀ ਹਾਲ ਆ ਵੀਰਾ ਜੀ, ਕਿੱਥੇ ਹੋ ਵੀਰਾ ਜੀ? ਚੜ੍ਹਿਆ ਵਾ ਮੇਰੇ ਮੂੰਹ ਤੇ।
Thank you ਭੈਣ ਮੇਰੀ, thank you, ਜਿਉਂਦੀ ਵਸਦੀ ਰਹਿ। ਤੁਹਾਡੇ ਸਾਥ ਨਾਲ ਹੈ ਸਾਰਾ ਕੁਛ। ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਲਾਈਕ ਕਰਤਾ ਜਿੱਦਾਂ ਤੁਹਾਨੇ, ਕਮੈਂਟ ਵੀ ਕਰਿਆ ਕਰੋ, ਗੱਲਾਂ ਬਾਤਾਂ ਕਰਿਆ ਕਰੋ 5-10 ਮਿੰਟ ਹੈ ਨਾ, ਆਪਣੀ ਪੀਕ ਰੀਚ ਵਧੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਜਿਨ੍ਹਾਂ ਨੇ ਨਹੀਂ ਵੀ ਕੀਤਾ ਵਾ, ਜਿਨ੍ਹਾਂ ਨੇ ਕੀਤਾ ਵਾ ਤਾਂ ਉਹਦਾ ਬਹੁਤ ਬਹੁਤ ਧੰਨਵਾਦ। ਹੈਲੋ ਮਾਸੜ ਜੀ, ਉਹ ਦੇਖੀ ਕਿਹੜਾ ਆ ਗਿਆ ਭਾਈ ਓਏ। Hello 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 Pritpal Singh ji, hello ਮਾਸੜ ਜੀ। ਕਿਹੜੀ ਸਾਈਡ ਤੋਂ ਮਾਸੜ ਬਣਾ ਲਿਆ ਤਾਂ ਮੈਨੂੰ? ਮਾਸੜ ਕਿਹੜੀ ਸਾਈਡ ਤੋਂ ਬਣਾਇਆ ਤਾਂ ਮੈਨੂੰ ਹੁਣ ਇਹਦਾ ਸਪਸ਼ਟੀਕਰਨ ਵੀ ਦੇ। ਮਾਸੜ ਜੀ ਦਾ ਹਾਲ ਚਾਲ ਤਾਂ ਠੀਕ ਆ, ਮਾਸੜ ਦਾ ਹੁਣ ਤਾਂ ਐਂ ਦੱਸ ਵੀ ਕਿਹੜੇ ਦ੍ਰਿਸ਼ਟੀਕੋਣ ਤੋਂ ਮਾਸੜ ਬਣਾਇਆ ਤੈਂ ਮੈਨੂੰ, ਕਿਹੜੇ ਹਿਸਾਬ ਨਾਲ ਮਾਸੜ ਜੀ, ਮੈਨੂੰ ਮਾੜਾ ਜਿਹਾ ਪਤਾ ਲੱਗੇ ਨਾ, ਫਿਰ ਮੈਨੂੰ ਵੀ ਸਵਾਦ ਆਵੇ ਮਾਸੜ ਕਹਾਉਣ ਚ ਵੀ ਭਾਈ ਮਾਸੜ ਹੈ। ਹੈਲੋ ਫੁੱਫੜ ਜੀ, ਕੀ ਹਾਲ ਆ? ਫੁੱਫੜ ਵੀ ਠੀਕ ਆ ਭਾਈ ਓਏ। ਨਵੇਂ ਨਵੇਂ ਰਿਸ਼ਤੇ ਬਣਾਉਂਦੇ ਹੋ, ਕੁਛ ਵੀ ਕਹਿ ਲਓ, ਚਲੋ ਚੰਗੀ ਗੱਲ ਹੈ, ਇੱਜ਼ਤ ਮਾਣ ਇੱਜ਼ਤ ਕਰਦੇ ਹੋ ਇੰਨੀ ਬਥੇਰਾ, ਸ਼ੁਕਰ ਆ ਮਾਲਕ ਦਾ,
ਗਾਲਾਂ ਤਾਂ ਨਹੀਂ ਕੱਢਦੇ।
ਪਿਆਰ ਬਖਸ਼ਦੇ ਹੋ। ਮਾਸੜ ਜੀ ਕਹਿ ਲਓ, ਫੁੱਫੜ ਜੀ ਕਹਿ ਲਓ, ਵੀਰ ਜੀ ਕਹਿ ਲਓ, ਅੰਕਲ ਜੀ ਕਹਿ ਲਓ, ਕੁਛ ਮਰਜ਼ੀ ਕਹਿ ਲਓ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੰਨਾ ਇੱਜ਼ਤ ਮਾਣ ਬਖਸ਼ਦੇ ਹੋ ਭਾਈ, ਧੰਨਵਾਦ ਤੁਹਾਡਾ ਬਹੁਤ ਬਹੁਤ।
ਗਿੱਲ ਸਾਹਿਬ, ਹਾਂਜੀ ਹਾਂਜੀ। ਫੁੱਫੜ ਜੀ, 200 ਪੇ ਕਰ ਦੋ। ਅੱਛਾ, ਤਾਂ ਫੁੱਫੜ ਕਹਿਣਾ ਹੈ। ਇਹ ਬੜੀ ਮਾੜੀ ਗੱਲ ਆ ਬਈ ਤੇਰੀ ਓ ਮੁੰਡਿਆ। PIP arts Punjab, okay Punjab ਵਾਲਿਓ।
ਧਿਆਨ ਨਾਲ ਆਹ ਗੱਡੀ ਵੱਲੋਂ ਹੁਣ ਹੌਲੀ ਹੋ ਜਾਏਗੀ ਫਿਰ। ਅੱਗੇ ਕੱਟ ਲੈਣੀ ਜਾਂਦਾ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਹੋਰ ਦੱਸੋ, ਨਵੀਆਂ ਤਾਜ਼ੀਆਂ ਕੀ ਕੀ ਕਰਦੀਆਂ ਫੌਜਾਂ? ਔਰ ਲੈ ਤੂੰ ਹੀ ਮਾਰੀ ਫਿਰਦਾ ਜੀ ਪੈਸੇ ਤੇ ਹੱਥ ਦੀ ਮੈਲਾ। ਹਾਂ, ਪੈਸਾ ਹੈਗਾ ਤਾਂ ਹੱਥ ਦੀ ਮੈਲ ਆ ਭਾਈ ਕੋਈ। ਗੱਲ ਤਾਂ ਹੋਣਾ ਹੀ ਚਾਹੀਦਾ ਨਾ, ਗੱਲ ਤਾਂ ਹੋਣ ਦੀ ਆ। ਖਰ ਫੁੱਫੜ ਕੋਲ ਹੀ ਨਾ ਹੋਣ, ਜੇ ਫੁੱਫੜ ਕੋਲ ਹੀ ਨਾ ਹੋਣ, ਫੁੱਫੜ ਕੀ ਕਰੂ ਫਿਰ ਵਿਚਾਰਾ? ਫੁੱਫੜ ਦੇ ਆਪਦੀਆਂ ਚੀਕਾਂ ਨਿਕਲੀਆਂ ਪਈਆਂ ਨੇ। ਬਿਲਕੁਲ ਬਿਲਕੁਲ, ਫੁੱਫੜ ਢੂਹੀ ਮਾਰੀ ਫਿਰਦਾ ਮੁੰਡਾ। Love you, love you too ਵੀਰੇ, ਲਵ you to. ਜਿਉਂਦੇ ਵਸਦੇ ਰਹੋ, ਰੱਬ ਤੁਹਾਨੂੰ ਤੰਦਰੁਸਤੀਆਂ ਬਖਸ਼ੇ, ਲੰਮੀਆਂ ਉਮਰਾਂ ਬਖਸ਼ੇ। ਨੈਕਸਟ live ਕੋਲੈਬ ਕਰਾਂਗੇ। ਓਕੇ ਜੀ, ਓਕੇ ਵੀਰ ਜੀ, ਜਰੂਰ ਜਰੂਰ। ਮੈਨੂੰ ਦੱਸ ਦਿਓ ਮਾੜਾ ਜਿਹਾ, ਮੈਨੂੰ ਇੰਨੀ ਨੌਲੇਜ ਘੱਟ ਆ ਥੋੜ੍ਹੀ ਜਿਹੀ ਇਹਦੇ ਬਾਰੇ ਵੀ ਕਿੱਦਾਂ ਕਿੱਦਾਂ ਕਰਨਾ, ਆਪਾਂ ਕਰ ਲਾਂਗੇ, ਬਿਲਕੁਲ ਕਰ ਲਾਂਗੇ ਕੋਲੈਬ ਆਪਾਂ। ਮੈਨੂੰ ਥੋੜ੍ਹੀ ਨੌਲੇਜ ਘੱਟ ਹੈਗੀ, ਮੈਂ ਤੁਹਾਨੂੰ ਐਵੇਂ ਕਹਿ ਦਵਾਂ ਵੀ ਮੈਂ ਪਾਠ ਬਹੁਤ ਆ, ਮੈਨੂੰ ਇਹਦੇ ਬਾਰੇ ਘੱਟ ਨੌਲੇਜ ਆ ਥੋੜ੍ਹੀ ਜਿਹੀ ਸੋਸ਼ਲ ਮੀਡੀਆ ਬਾਰੇ।
ਸਭ ਠੀਕ ਹੈ ਵੀਰੇ, ਚੜ੍ਹਦੀ ਕਲਾ, ਚੜ੍ਹਦੀ ਕਲਾ ਵੀਰੇ, ਘਰ ਪਰਿਵਾਰ ਸਭ ਚੜ੍ਹਦੀ ਕਲਾ। ਪੇਂਟਿੰਗ ਵੀਰੇ। ਬਿਲਕੁਲ ਬਿਲਕੁਲ, ਭੂਆ ਵੀ ਨਾਲ ਆ ਗੱਡੀ 'ਚ। ਹਾਂ, ਭੂਆ ਵੀ ਨਾਲ ਆ ਤੇਰੀ, ਭੂਆ ਦਾ ਮੁੰਡਾ ਵੀ ਨਾਲ ਆ। ਫੁੱਫੜ ਕੱਲਾ ਨਹੀਂ ਫਿਰ ਜਾਂਦਾ ਭੂਆ ਬਿਨਾਂ, ਭੂਆ ਨਾਲ ਲੈ ਕੇ ਜਾਊ। ਭੂਆ ਬਿਨਾਂ ਫੁੱਫੜ ਕੋਲ ਕੀ ਆ? ਫੁੱਫੜ ਨੂੰ ਰੋਟੀ ਕੌਣ ਦਊ ਘਰੇ ਜਾ ਕੇ? ਹੈਂ? ਭੂਆ ਨਾਲ ਆ ਗੱਡੀ 'ਚ, ਭੂਆ ਦਾ ਮੁੰਡਾ ਵੀ ਨਾਲ ਆ। ਚੜ੍ਹ ਗਏ ਆਪਾਂ ਰੋਡ ਤੇ, ਵੱਡੇ ਰੋਡ ਤੇ। ਮਾੜਾ ਮੋਟਾ ਕੁਛ ਵੀ ਕਲੈਬ ਚੱਲਦੀ ਕਿੱਦਾਂ, ਦੱਸ ਸਕਦੇ ਹੋ?
ਨਾ ਇੱਕ ਲਾਈਟ
ਬੱਬੂ ਨੇ ਆਖਿਆ ਸੀ ਕਰਨੀ ਹੈ ਨਾ ਵੀ ਕਲੈਬ ਚੱਲਦੀ ਕਿੱਦਾਂ।
ਲਾਈਟ ਚੱਲਣੀ ਹੈ ਕਿ ਚੱਲਦੀ ਹੈ? ਨਹੀਂ।
ਗੱਡੀ ਨਾਲ ਕਰੀ। ਉਹ ਦੁਸ਼ਮਣੀ ਕੋਈ ਨਹੀਂ ਪਾਈ ਓਏ, ਤੇਰੇ ਨਾਲ ਦੁਸ਼ਮਣੀ ਕਾਹਦੀ ਕੱਢਣੀ ਸੀ?
ਹਾਂ, ਕਿਉਂ ਹੈ ਇਹ
ਤੂੰ ਪਾਈ ਜਾਂਦਾ ਗਾੜੀ, ਆਪਾਂ ਤੈਨੂੰ ਲੈ ਜਾਂਦੇ ਨਾਲ।
ਪੀ।
ਉਹੀ ਪੁੱਛ ਰਿਹਾ ਬੱਬੂ ਵੀਰੇ, ਕਲੈਬ ਜੇ ਆਪਾਂ ਮਤਲਬ ਕਲੈਬ ਚਲਾਉਣੀ ਹੋਵੇ, ਤੁਸੀਂ ਕਹਿੰਦੇ ਵੀ ਕਲੈਬ ਚੱਲੂਗੀ ਕਿੱਦਾਂ, ਮੈਂ ਉਹ ਪੁੱਛ ਰਿਹਾ। ਮੋਬਾਈਲ ਦੇ ਉੱਪਰ ਵੀ ਚੱਲੂਗੀ ਕਿੱਦਾਂ ਕਲੈਬ, ਮੈਂ ਉਹ ਪੁੱਛ ਰਿਹਾ ਵੀ।
ਪਤਾ ਕਿੰਨੇ ਭਰਨ ਲੱਗ ਗਏ ਹਨਾ ਇੱਥੇ ਉਦੋਂ ਹਨਾ। ਉਹ ਕਰ ਜਾ
ਅੱਜ ਅਸੀਂ ਨੂੰ ਜਾ ਰਹੇ ਹਾਂ ਨਾਭਿਓ, ਨਾਭਿਓ ਦੇਖਦਾ ਸਾਈਕਲ, ਨਾਭਿਓ ਪਤਾ ਕਰਾਂਗੇ।
ਪਾਪਾ ਸਾਈਕਲ।
ਹੁਣ ਮੈਂ ਘਰ ਨੂੰ ਜਾ ਰਿਹਾ, ਮੈਂ ਸਹੁਰੀ ਗਿਆ ਸੀਗਾ, ਸਹੁਰਿਆਂ ਨੇ ਕੋਠੀ ਪਾਈ ਆ, ਲੈਂਟਰ ਲੂੰਟਰ ਸਟਾਰਟ ਕਰਨਾ ਸੀ ਉਹਨਾਂ ਨੇ, ਉੱਥੇ ਜਾ ਕੇ ਆਇਆ। ਮੈਂ live ਆਵਾਂਗਾ ਨਹੀਂ, ਲਾਈਵ ਸਟਾਰਟ ਨਹੀਂ ਕਰਨਾ, ਹਾਂ ਪਹਿਲਾਂ ਸੈਂਡ ਕਰਨਾ ਲਿੰਕ ਜਿਹਨੂੰ ਕਲੈਬ ਕਰਨੀ ਹੈ। ਓਕੇ, ਫਿਰ ਲਾਈਵ 'ਚ ਕਲਿੱਕ ਕਰਿਓ। ਓਕੇ ਓਕੇ ਓਕੇ, ਚਲੋ ਬਾਕੀ ਕੋਈ ਨਾ, ਮੈਂ ਘਰੇ ਜਾ ਕੇ ਦੇਖ ਲੈਂਦਾ ਇਹ ਸਿਸਟਮ ਕੀ ਆ ਕਲੈਬ ਵਾਲਾ। ਮੈਂ ਘਰੇ ਜਾ ਕੇ ਵੀਡੀਓ ਦੇਖ ਲਾਂਗੇ, ਕੋਈ ਨਾ ਕੋਈ ਪਤਾ ਲੱਗ ਜੂ, ਉੱਥੋਂ ਨੌਲੇਜ ਮਿਲ ਜੂ ਮਾੜੀ ਮੋਟੀ ਆਪਾਂ ਨੂੰ ਇੰਨਾ ਕੁ ਵੀ ਕਲੈਬ ਜੇ ਚਲਾਉਣੀ ਹੋਵੇ ਕਿੱਦਾਂ ਚੱਲੂਗੀ। ਮੇਰਾ ਵੀ ਕਿਸੇ ਕੁੜੀ ਨਾਲ ਰਿਸ਼ਤਾ ਕਰਾ ਦਿਓ। ਤੇਰਾ ਰਿਸ਼ਤਾ ਕਰਾ ਦਿੰਦੇ ਆ, ਫਿਰ ਭੱਜੀ ਨਾ, ਪਹਿਲਾਂ ਪਹਿਲੀ ਚਾਅ ਹੁੰਦਾ ਇਹ। WhatsApp number ਮੈਂ ਤੁਹਾਨੂੰ ਪਰਸਨਲੀ ਮੈਸੇਜ ਕਰ ਦੂੰਗਾ, ਕੋਈ ਨਾ, ਤੁਸੀਂ ਮੈਨੂੰ ਨਾ ਉਹ ਕਰੋ, ਮੇਰੀ ਇਹਦੇ ਉੱਪਰ ਇੰਸਟਾਗ੍ਰਾਮ ID ਹੈਗੀ, ਉਹਦੇ ਉੱਪਰ ਮੈਸੇਜ ਕਰ ਦਿਓ ਮਾੜਾ ਜਿਹਾ ਮੈਨੂੰ। ਬਾਇਓ ਜਿਹੜਾ ਉੱਥੇ ਲਿੰਕ ਪਾਇਆ ਮੇਰਾ ਇੰਸਟਾਗ੍ਰਾਮ ID ਦਾ, ਉਹ 'ਤੇ ਮੈਨੂੰ ਮੈਸੇਜ ਕਰ ਦਿਓ ਵੀਰੇ, ਉੱਥੇ ਮੈਂ ਤੁਹਾਨੂੰ ਨੰਬਰ ਦੇ ਦੂੰਗਾ, ਤੁਸੀਂ ਮੈਨੂੰ ਨੰਬਰ ਸੈਂਡ ਕਰ ਦਿਓ। ਲਾਈਵ ਦੇ ਵਿੱਚ ਤਾਂ ਨੰਬਰ ਕਾਹਨੂੰ ਬੋਲਣਾ, ਫਿਰ ਤੁਹਾਨੂੰ ਪਤਾ ਹੀ ਆ। ਕਰਦਾ ਕਰਾ ਦੇਣਾ ਤੇਰਾ ਰਿਸ਼ਤਾ ਕਰਾ ਦਿੰਦੇ ਆ, ਫਿਰ ਭੱਜੀ ਨਾ ਕੋਈ ਨਾ, ਫਿਰ ਤੂੰ ਕਹੇਂਗਾ ਮੇਰਾ ਖਹਿੜਾ ਛਡਾਓ ਫੁੱਫੜ ਜੀ। ਪਹਿਲਾਂ ਪਹਿਲਾਂ ਜੀ ਚਾਅ ਹੁੰਦੇ ਨੇ ਇਹ। ਜਦੋਂ ਤੈਨੂੰ ਅਗਲੀ ਨੇ ਕਿਹਾ ਨਾ ਵੀ ਚੱਲ ਸ਼ਾਪਿੰਗ ਕਰਾ ਕੇ ਲੈ ਕੇ ਆ, ਚੱਲ ਆਹ ਦਵਾ, ਚੱਲ ਉਹ ਦਵਾ, ਤੂੰ ਤਾਂ ਕਹੇਗਾ ਫੁੱਫੜਾ ਕਿੱਥੇ ਤੈਂ ਮੈਨੂੰ ਇਹ ਫਸਾਤਾ, ਚੰਗਾ ਭਲਾ ਦੀ ਫੁੱਫੜਾ ਤਾਂ ਮੇਰੀ ਜ਼ਿੰਦਗੀ ਖਰਾਬ ਕਰਤੀ।
ਦੇਖੋ, ਉਹਦੀ ਗਾਰੰਟੀ ਮੈਂ ਨਹੀਂ ਦੇ ਸਕਦਾ ਵੀ ਡੰਡੇ ਮਾਰੂਗੀ ਨਾ ਮਾਰੂ, ਤੁਸੀਂ ਦੇਖਿਓ। ਦੋਏ ਜੀ ਦਾ ਰਿਸ਼ਤਾ ਕਰਾ ਸਕਦੇ ਆ ਫਿਰ ਭਾਈ। ਮਾਰਨੇ ਖਾਣੇ ਉਹ ਤਾਂ ਤੁਹਾਡੇ ਹੱਥ ਆ, ਉਹਦਾ ਤੀਵੀਂ ਮਾਲਕ ਦੇ ਹੱਥ ਹੁੰਦਾ ਹੈ। ਫੁੱਫੜ ਥੋੜੀ ਨਾ ਲਵੇ ਸਰਾਣੇ ਖੜ ਕੇ ਤੈਨੂੰ ਡੰਡੇ ਮਰਵਾਊ ਤੇਤੋਂ, ਜਾਂ ਉਹ ਤੋਂ ਮਰਵਾਊਗਾ ਜਾਂ ਤੇਤੋਂ ਮਰਵਾਊਗਾ। ਉਹ ਤਾਂ ਤੁਹਾਡੇ ਹੱਥ ਹੋਊਗਾ ਵੀ ਕਿਵੇਂ ਦੀ ਜ਼ਿੰਦਗੀ ਕੱਢਣੀ ਆ। ਕਹੋ ਬੱਬੂ ਵੀਰੇ, ਘਰ ਜਾ ਕੇ ਹੁੰਨਾ ਫਿਰ ਮੈਂ ਲਾਈਵ। ਹੁਣ ਨਾ ਹਨੇਰਾ ਹੋ ਗਿਆ ਜ਼ਿਆਦੇ, ਰੋਡ ਤੇ ਟ੍ਰੈਫਿਕ ਬਹੁਤ ਜ਼ਿਆਦਾ ਹੈ ਨਾ, ਬੱਚੇ ਨੇ ਨਾਲ। ਘਰੇ ਜਾ ਕੇ ਹੁੰਨੇ ਆਪਾਂ ਲਾਈਵ, ਘਰੇ ਜਾ ਕੇ ਕਰਦੇ ਹਾਂ ਗੱਲਾਂ ਬਾਤਾਂ। ਇਹ ਵੱਡਾ ਰੋਡ ਹੈਗਾ, ਇਹ ਰੋਡ ਤੇ ਟ੍ਰੈਫਿਕ ਬਹੁਤ ਜ਼ਿਆਦਾ ਆ, ਨਾਲ ਬੱਚੇ ਨੇ, ਗੱਡੀ ਚਲਾਉਣ ਦਾ ਬੰਦੇ ਦਾ ਧਿਆਨ ਭਟਕ ਜਾਂਦਾ ਇੱਧਰ ਹਨਾ। ਘਰੇ ਜਾ ਕੇ ਕਰਦੇ ਹਾਂ ਗੱਲਬਾਤ ਆਪਾਂ। ਤੇ।